ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ shimmer ਵਾਲੀਆਂ ਨੇ, ਚਾਰ ਰੰਗਾਂ ਨਾਲ ਆਉਣਗੇ। ਬਹੁਤ ਪਿਆਰਾ ਮਿਰਰ ਵਰਕ ਹੋਇਆ ਹੈ, ਬਹੁਤ ਵਧੀਆ ਸਲੀਵਸ ਤੇ ਵਰਕ ਹੈ। ਚਾਰ ਰੰਗ ਨੇ, ਬਾਕੀ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਚਾਰ ਰੰਗ ਮਿਲ ਜਾਣਗੇ। ਇਹ ਤੁਹਾਨੂੰ ਪਿਓਰ ਸਿਲਕ ਵਿੱਚ ਬਹੁਤ ਹੀ ਪਿਆਰੇ ਸਟਾਈਲ ਨਾਲ ਮਿਲੇਗਾ। ਮੇਰੇ ਕੋਲ ਜਿੰਨੀ ਕਿ ਇੱਥੇ ਕੁਐਰੀ ਦੱਸੀ ਜਾਏਗੀ, ਮੈਂ ਦੱਸ ਦਿਆਂਗੀ ਡਿਟੇਲ। ਬਾਕੀ ਤੁਸੀਂ ਨੰਬਰ ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ। ਇਹ ਵਾਲੇ ਸੂਟ ਜਿਹੜੇ ਨੇ ਕਾਟਨ ਦੇ ਆਣਗੇ, ਚਾਰ ਕਲਰ ਆਪਸ਼ਨ ਇਹਦੇ ਵਿੱਚ ਨੇ। ਥਰੈਡ ਕਲਰ, ਥਰੈਡ ਨਾਲ ਐਮਬ੍ਰੋਇਡਰੀ ਹੋਈ ਹੈ ਇਹਦੇ ਤੇ। ਅੱਠ ਸੌ ਨੱਬੇ ਰੁਪਏ ਦਾ ਪ੍ਰਾਈਸ ਹੈ। ਇਹ ਵਾਲੇ ਸੂਟ ਪਹਿਲਾਂ ਵੀ ਆਏ ਸੀ, ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ। Georgette digital print all over ਜਿਹੜਾ ਐਮਬ੍ਰੋਇਡਰੀ ਜਾਲ ਵਾਲੀ ਇਹਦੇ ਸ਼ਰਟ ਹੈ ਤੇ ਜਿਹੜਾ ਇਹਦਾ ਬਾਟਮ ਆਏਗਾ ਉਹ ਪਲੇਨ ਆਏਗਾ ਜਾਰਜਟ ਦਾ, ਦੁਪੱਟਾ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਆਏਗਾ। ਪ੍ਰਾਈਸ ਇਹਦਾ ਸੱਤ ਸੌ ਨੱਬੇ ਹੈ। ਸ਼ਰਟ ਦੇ ਉੱਪਰ ਜਿਹੜੀ ਹੈ ਕਿ ਆਲ ਓਵਰ ਜਿਹੜੀ ਐਮਬ੍ਰੋਇਡਰੀ ਹੈ ਜਾਲ ਦੀ ਤਰ੍ਹਾਂ ਵਾਲੀ। ਕਲਰ ਕਾਫੀ ਨੇ, ਮੈਂ ਸਾਰੇ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਵਾਲੇ ਫਿਲਹਾਲ ਜਿੰਨੇ ਵੀ ਇੱਥੇ ਕਲਰ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਮੈਂ ਸਾਰਿਆਂ ਦੀ ਡਿਸਕ੍ਰਿਪਸ਼ਨ ਜਿੰਨੀ ਪੋਸੀਬਲ ਹੋਏਗੀ ਦੱਸ ਦਿਆਂਗੀ, ਬਾਕੀ ਤੁਸੀਂ ਨੰਬਰ ਜਾ ਕੇ ਮੈਨੂੰ ਪੁੱਛ ਸਕਦੇ ਹੋ। ਇਹ ਪੰਜ ਮੀਟਰ ਆਲ ਓਵਰ ਕਰੇਪ ਦਾ ਤੁਹਾਨੂੰ ਸੂਟ ਮਿਲੇਗਾ ਤੇ ਇਹਦੇ ਉੱਪਰ ਘੇਰੇ ਤੇ ਵਰਡ ਪੱਟੀ ਵਰਕ ਹੋਇਆ, ਨਾਲ ਦੁਪੱਟਾ ਇਹਦਾ ਸ਼ਿਫੋਨ ਦਾ ਮਿਲੇਗਾ। ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਹੈ। ਬਹੁਤ ਪਿਆਰੇ ਸੂਟ ਨੇ ਇਹ ਵਾਲੇ। ਇਹ ਤੁਹਾਨੂੰ ਸੱਤ ਸੌ ਰੁਪਏ ਵਿੱਚ ਸੂਟ ਮਿਲ ਜਾਏਗਾ, ਪਿਓਰ ਕਾਟਨ ਦਾ ਹੈ। ਇਹਨਾਂ ਵਿੱਚ ਜਿੰਨੇ ਜਿੰਨੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਸੀ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਤੁਹਾਨੂੰ ਜਿਹੜਾ ਸੂਟ ਹੈ ਸੱਤ ਸੌ ਰੁਪਏ ਦੇ ਵਿੱਚ ਪਿਓਰ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਸੂਟ ਮਿਲੇਗਾ ਤੇ ਜਿਹੜਾ ਦੁਪੱਟਾ ਸ਼ਿਫੋਨ ਦਾ ਆਏਗਾ। ਬੜਾ ਵਧੀਆ ਥਰੈਡ ਵਰਕ ਹੋਇਆ ਇਹਦੇ ਤੇ, ਸਾਰੇ ਤੇ ਘੇਰੇ ਦੇ ਉੱਪਰ ਵਰਕ ਹੈਗਾ ਹੈ। ਇਹ ਵਾਲਾ ਜਿਹੜਾ ਸੂਟ ਹੈ ਇਹ ਕਰੇਪ ਵਿੱਚ ਆਏਗਾ, ਥਰੈਡ ਵਰਕ ਹੈ, ਪੰਜ ਸੌ ਸੱਤਰ ਰੁਪਏ ਦਾ ਪ੍ਰਾਈਸ ਹੈ। ਬਾਕੀ ਦੀ ਡਿਟੇਲ ਹੋਰ ਜੋ ਜੋ ਵੀ ਤੁਸੀਂ ਜਾਣਨੀ ਚਾਹੁੰਦੇ ਹੋ, ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਇਹਨਾਂ ਵਿੱਚ ਜਿੰਨੇ ਕੁ ਆਪਸ਼ਨ ਮੇਰੇ ਕੋਲ ਥੋੜ੍ਹੇ ਬਹੁਤੇ ਕਲਰ ਇੱਧਰ ਉੱਧਰ ਹੋ ਗਏ ਨੇ, ਉਹ ਜੇਕਰ ਤੁਹਾਨੂੰ ਕਨਫਿਊਜ਼ਨ ਹੈ ਤਾਂ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਬਾਕੀ ਕਲਰ ਜਿੰਨੇ ਵੀ ਇੱਥੇ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਇਹ ਵਾਲਾ ਮਸਲੀਨ ਵਿੱਚ ਆਉਣਗੇ, ਚਾਰ ਕਲਰ ਆਪਸ਼ਨ ਆਏਗਾ, ਛੇ ਸੌ ਅੱਸੀ ਰੁਪਏ ਦਾ ਪ੍ਰਾਈਸ ਆ। ਬਹੁਤ ਪਿਆਰੀ ਕਢਾਈ ਹੈ ਸ਼ਰਟ ਤੇ ਵੀ ਤੇ ਨਾਲ ਦੁਪੱਟੇ ਤੇ ਵੀ। ਕੁਛ ਇੱਕ ਦੋ ਸੈਮੀ ਸਟਿਚ ਕਲੈਕਸ਼ਨਾਂ ਵੀ ਲੈ ਕੇ ਆਈ। ਇਹ ਵਾਲੀ ਜਿਹੜੀ ਹੈ ਨਾ, ਇਹ ਤੁਹਾਨੂੰ ਬਾਰਾਂ ਸੌ ਨੜਿਨਵੇਂ ਦੇ ਵਿੱਚ free shipping charge, semi stitch, forty two ਤੇ ਚੁਤਾਲੀ ਇਹਨਾਂ ਵਿੱਚ ਸਾਈਜ਼ਸ ਅਵੇਲੇਬਲ। ਲੈਂਥ ਇਹਦੀ ਲਗਭਗ ਚੁਤਾਲੀ ਤੋਂ ਉੱਪਰ ਦੀ ਹੈ। ਇਹ ਤੁਹਾਨੂੰ ਜਿਹੜੇ ਇਹ ਵਾਲੇ ਸੂਟ ਨੇ, ਇਹ ਤਿੰਨ ਚਾਰ ਕਲਰ ਆਪਸ਼ਨ ਦੇ ਨਾਲ ਆਉਣਗੇ। ਇੱਥੇ ਮੈਂ ਉਹਨਾਂ ਦੇ ਚਾਰੋਂ ਕਲਰ ਐਡ ਕਰ ਦਿੱਤੇ। ਕਿ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਲਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.